ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਇਲੈਕਟ੍ਰੋਨਿਕਸ ਦੀ ਦੁਕਾਨ ਦੇ ਉੱਤੇ ਤਿੰਨ ਹਥਿਆਰਬੰਦ ਵਿਅਕਤੀਆਂ ਦੇ ਵੱਲੋਂ ਡਕੈਤੀ ਕੀਤੀ ਗਈ ਹੈ। ਦੱਸਦੇ ਕਿ ਇਹਨਾਂ ਨੇ ਦੁਕਾਨਦਾਰ ਤੇ ਪਿਸਤੌਲ ਤਾਣ ਕੇ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਤੇ ਵਿਰੋਧ ਕਰਨ ਤੇ ਉਸ ਤੇ ਬਰਫ਼ ਤੋੜਨ ਵਾਲੇ ਸੂਏ ਦੇ ਨਾਲ ਹਮਲਾ ਕਰ ਦਿੱਤਾ ਗਿਆ। ਹਮਲੇ ਦੇ ਵਿੱਚ ਜ਼ਖਮੀ ਹੋਏ ਦੁਕਾਨਦਾਰ ਨੂੰ ਤੁਰੰਤ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਤੇ ਘਟਨਾ ਦੀ ਸੂਚਨਾ ਮਿਲਦੇ ਪੁਲਿਸ ਦੀ ਪੀਸੀਆਰ ਪਾਰਟੀ ਮੌਕੇ ਤੇ ਪਹੁੰਚੀ ਹੈ। ਕਾਰਵਾਈ ਕਰਦਿਆਂ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਤਾਂ ਡੀਐਸਪੀ ਸੰਦੀਪ ਭਾਟੀ ਦਾ ਇਹ ਕਹਿਣਾ ਹੈ ਕਿ ਬਾਕੀ ਦੋਸ਼ੀਆਂ ਦੀ ਸ਼ਨਾਖਤ ਹੋ ਚੁੱਕੀ ਹੈ। ਪੁਲਿਸ ਵੱਲੋਂ ਉਹਨਾਂ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਭਰੋਸਾ ਦਿੱਤਾ ਹੈ ਕਿ ਜਲਦ ਹੀ ਦੋਸ਼ੀ ਕਾਬੂ ਕਰ ਲਏ ਜਾਣਗੇ। ਤਾਂ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਵੜੇ ਇਹਨਾਂ ਤਿੰਨ ਬੰਦਿਆਂ ਦੇ ਵੱਲੋਂ ਡਕੈਤੀ ਕੀਤੀ ਜਾਂਦੀ ਹੈ। ਹਾਲਾਂਕਿ ਪਹਿਲਾਂ ਪਿਸਤੌਲ ਤਾਣੀ ਜਾਂਦੀ ਹੈ ਤੇ ਫਿਰ ਬਰਫ਼ ਤੋੜਨ ਵਾਲੇ ਸੂਏ ਦੇ ਨਾਲ ਦੁਕਾਨਦਾਰ ਤੇ ਹਮਲਾ ਕਰ ਦਿੱਤਾ ਗਿਆ। ਤਾਂ ਫਿਲਹਾਲ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।
ਮੇਰਾ ਨਾਮ ਜੀ ਨਰੇਸ਼ ਕੁਮਾਰ ਵਿੱਕੀ। ਮੇਰੀ ਦੁਕਾਨ ਹੈ ਜੀ ਗੋਇਲ ਇਲੈਕਟ੍ਰੋਨਿਕਸ, ਬਾਬਾ ਦੀਪ ਸਿੰਘ ਨਗਰ, ਗਲੀ ਨੰਬਰ 3 'ਚ ਜੀ। ਤੇ ਜੀ ਮੈਂ ਆਪਦਾ ਬੈਠਾ ਸੀ ਦੁਕਾਨ ਦੇ ਉੱਪਰ, ਬਾਰਿਸ਼ ਪੈ ਰਹੀ ਸੀ ਬਾਹਰ। ਦੋ ਮੁੰਡੇ ਆਏ ਜੀ ਮੇਰੇ ਕੋਲ, ਮੇਰੇ ਨਾਲ ਹੱਥ ਮਿਲਾਇਆ। ਮੈਂ ਕਹਿੰਦੇ ਮੇਰੇ ਯਾਰ ਦੋਸਤ ਹੈ ਜੀ। ਮੈਂ ਹਾਂਜੀ ਦੱਸੋ ਕੀ ਹਾਲ ਹੈ? ਉਹਨਾਂ ਨੇ ਮੈਨੂੰ ਗਾਲ ਕੱਢੀ, ਕਹਿੰਦੇ ਗੱਲਾ ਖੋਲ। ਗਾਲ ਕੱਢ ਕੇ ਉਹ ਮੈਂ ਕੌਣ ਹੋ ਯਾਰ, ਕਿਉਂ ਚੌੜ ਕਰੀ ਜਾਂਦੇ ਹੋ? ਕਹਿੰਦਾ ਸੁਣਦਾ ਨਹੀਂ, ਗੱਲਾ ਖੋਲ। ਤੇ ਦੂਜੇ ਮੁੰਡੇ ਦੇ ਪਿਸਤੌਲ ਲੱਗੀ ਸੀ ਨਾਲ ਵਾਲੇ ਨੇ ਉਹਦੇ ਪਿਸਤੌਲ ਕੱਢ ਕੇ ਮੇਰੇ ਛਾਤੀ ਤੇ ਲਾ ਲਿਆ ਜੀ। ਕਹਿੰਦੇ ਗੱਲਾ ਖੋਲ ਜੀ, ਮੈਂ ਗੱਲਾ ਖੋਲਤਾ। ਕਹਿੰਦੇ ਦੂਜਾ ਗੱਲਾ ਖੋਲ ਜਿੱਥੇ ਪੈਦ ਪੈਸੇ ਪਏ ਆ। ਮੈਂ ਜੀ ਆਹੀ ਪੈਸੇ ਆ ਜੀ। ਤੇ ਕਹਿੰਦੇ ਏਟੀਐਮ ਦੇ ਮੇਰੇ, ਇਹਨਾਂ ਨੇ ਏਟੀਐਮ ਚੱਕ ਲਈ। ਤੇ ਮੁੜ ਕੇ ਨਾ ਇਹਨਾਂ ਨੂੰ ਮੇਰਾ ਇਲੈਕਟ੍ਰੀਸ਼ਨ ਮੁੰਡਾ ਆ ਗਿਆ ਜੀ। ਜਦੋਂ ਆ ਗਿਆ ਜੀ, ਮੈਨੂੰ ਹੌਸਲਾ ਜਿਹਾ ਹੋ ਗਿਆ ਜੀ ਉਹਦਾ। ਤੇ ਉਹ ਮੈਂ ਬਾਹਰ ਆਉਣ ਲੱਗਿਆ, ਮੈਨੂੰ ਕਹਿੰਦਾ ਚੱਲ ਅੰਦਰ ਚੱਲ ਤੇ ਰੌਲਾ ਨਾ ਪਾ। ਤੇ ਮੈਂ ਜਦੋਂ ਇਲੈਕਟ੍ਰੀਸ਼ਨ ਆ ਗਿਆ ਜੀ ਤੇ ਮੈਂ ਉਹਨੂੰ ਦੇਖ ਕੇ ਮੈਂ ਉਹਨੂੰ ਆਖਿਆ ਮੇਰਾ ਮੋਬਾਈਲ ਤਾਂ ਮੋੜ ਜੋ, ਮੇਰਾ ਮੋਬਾਈਲ ਤਾਂ ਮੋੜ ਜੋ। ਤੇ ਉਹਨੂੰ ਪਤਾ ਲੱਗ ਗਿਆ ਜੀ। ਜਿਹੜਾ ਪਿਸਤੌਲ ਵਾਲਾ ਮੁੰਡਾ ਸੀ ਉਹ ਭੱਜ ਗਿਆ ਜੀ, ਜਿਹੜਾ ਦੂਜਾ ਮੁੰਡਾ ਭੱਜਣ ਲੱਗਿਆ ਅਸੀਂ ਉਹਨੂੰ ਜੱਫਾ ਪਾ ਕੇ ਸਿੱਟ ਲਿਆ ਜੀ।
ਅੱਛਾ, ਜੇ ਗੱਲ ਕੀਤੀ ਜਾਏ, ਤੁਹਾਨੂੰ ਜਾਣਦੇ ਸੀਗੇ ਉਹ?
ਨਹੀਂ ਜੀ, ਮੈਂ ਉਹਨਾਂ ਨੂੰ ਜਾਣਦਾ ਨਹੀਂ ਜੀ।
ਤੇ ਕਿ ਕਿਸ ਤਰ੍ਹਾਂ ਤੁਹਾਡੀ ਦੁਕਾਨ ਦੇ ਅੰਦਰ ਦਾਖਲ ਹੋਏ ਨੇਗੇ, ਕਿਸ ਤੇ ਆਏ ਸੀਗੇ ਕੀ?
ਉਹ ਜੀ ਅਸੀਂ ਕੈਮਰਿਆਂ ਦੀ ਰਿਕਾਰਡਿੰਗ ਤੋਂ ਦੇਖਿਆ ਜੀ, ਉਹ ਤਿੰਨ ਜਾਣੇ ਆਏ ਸੀਗੇ ਜੀ। ਇੱਕ ਜਾਣਾ ਮੋਟਰਸਾਈਕਲ ਲੈ ਕੇ ਅੱਗੇ ਖੜ ਗਿਆ ਜੀ, ਦੋ ਜਾਣੇ ਦੁਕਾਨ 'ਚ ਆ ਗਏ ਮੇਰੇ ਕੋਲ।
ਪਹਿਲਾਂ ਦੇਖੇ ਕਦੇ ਇਸ ਤਰ੍ਹਾਂ ਦੇ?
ਨਹੀਂ ਜੀ ਨਹੀਂ, ਮੈਂ ਕਦੇ ਨਹੀਂ ਦੇਖੇ ਇਹਨਾਂ ਨੂੰ। ਤੇ ਉਹਨਾਂ ਕੋਲ ਇੱਕ ਪਿਸਟਲ ਸੀਗਾ ਜੀ ਤੇ ਲਾਇਸੈਂਸੀ ਪਿਸਟਲ ਸੀਗਾ ਜੀ ਤੇ ਦੋ ਰੌਂਦ ਸੀਗੇ ਜੀ, ਪਟਾ ਸੀਗਾ ਜੀ ਤੇ ਕਾਪੀ ਵੀ ਸੀਗੀ ਜੀ ਉਹਨਾਂ ਕੋਲ ਪਿਸਟਲ ਦੀ। ਤੇ ਇੱਕ ਉਹ ਲਾਇਸੈਂਸ ਲਈ ਫਿਰਦੇ ਜੀ ਪਿਸਟਲ ਦਾ। ਹਾਂਜੀ ਹਾਂਜੀ।
ਹੈ ਤੁਹਾਨੂੰ?
ਹਾਂਜੀ, ਅਸੀਂ ਪੁਲਿਸ ਵਾਲਿਆਂ ਨੂੰ ਦਿੱਤਾ ਜੀ ਆਪਾਂ, ਉਹ ਪੁਲਿਸ ਵਾਲਿਆਂ ਨੂੰ ਅਸੀਂ
ਤੇ ਜੇ ਗੱਲ ਕੀਤੀ ਜਾਵੇ ਮੇਰੀ ਜਿਹੜੀ ਤੁਹਾਡੀ ਦੁਕਾਨ ਹੈਗੀ, ਤੁਸੀਂ ਉਸ ਟਾਈਮ ਇਕੱਲੇ ਸੀਗੇ ਦੁਕਾਨ?
ਹਾਂਜੀ, ਮੈਂ ਇਕੱਲਾ ਬੈਠਾ ਸੀ ਉਸ ਟਾਈਮ। ਮੇਰੇ ਕੋਲ ਜੀ ਮੇਰਾ ਇਲੈਕਟ੍ਰੀਸ਼ਨ ਇੱਕ ਡਿਸ਼ ਵਾਲਾ ਮੁੰਡਾ ਹੁੰਦਾ ਜੀ, ਉਹ ਇਲੈਕਟ੍ਰੀਸ਼ਨ ਕੰਮ ਕਰਨ ਗਿਆ ਹੋਇਆ ਸੀ ਜੀ ਹਾਜੀ ਦੇ ਦਿਨ। ਹਾਂਜੀ, ਉਹ ਬਾਅਦ ਚ ਆਇਆ ਜੀ, ਜਦੋਂ ਉਹ ਜਾਣ ਲੱਗੇ ਸੀਗੇ ਨਾ ਜੀ, ਤੇ ਜਦੋਂ ਆਇਆ ਤੇ ਉਹ ਭੱਜਣ ਲੱਗੇ ਜੀ, ਮੈਂ ਰੌਲਾ ਪਾਤਾ ਜੀ, ਅਸੀਂ ਉਹਨੂੰ ਫੜ ਕੇ ਸੱਟ ਲਿਆ ਫਿਰ।
ਪੁਲਿਸ ਦਾ ਰੋਲ ਕਿਸ ਤਰ੍ਹਾਂ ਦਾ?
ਪੁਲਿਸ ਨੇ ਸਾਨੂੰ ਬਹੁਤ ਅੱਛਾ ਕੋਆਪਰੇਟ ਕੀਤਾ ਤੇ ਸਾਡੇ ਜੈਨ ਐਮਸੀ ਸਾਹਿਬ ਮੌਕੇ ਤੇ ਪਹੁੰਚ ਗਏ ਸੀ, ਉਹਨਾਂ ਨੇ ਸਾਡੇ ਬਹੁਤ ਮਦਦ ਕੀਤੀ। ਸਾਡੇ ਮੁਹੱਲਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਐਡੀ ਹੈਲਪ ਕੀਤੀ ਉਹਨਾਂ ਨੂੰ ਫੜਨ 'ਚ ਤੇ ਉਹਨਾਂ ਦੀ ਕੁੱਟਮਾਰ ਕੀਤੀ ਉਹਨਾਂ ਨੇ।
ਕਿੰਨੇ ਫੜੇ ਗਏ?
ਇਹ ਜੀ ਇੱਕ ਜਣਾ ਫੜਿਆ ਗਿਆ ਜੀ, ਦੋ ਫਰਾਰ ਹੋ ਗਏ ਜੀ।
ਅੱਛਾ, ਜੇ ਗੱਲ ਕੀਤੀ ਜਾਵੇ ਹੁਣ ਚੱਲਦਾ ਬਾਜ਼ਾਰ ਹੈ, ਤੁਹਾਡੀ ਚੱਲਦੀ ਗਲੀ ਹੈਗੀ, ਦਿਨ ਦਿਹਾੜੇ ਇਸ ਤਰ੍ਹਾਂ ਦੀ ਵਾਰਦਾਤ ਹੋਣੀ, ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਹੈਗੀ, ਦੂਜੇ ਪਾਸੇ ਚੋਰੀਆਂ ਹੋ ਰਹੀਆਂ ਨੇ, ਡਕੈਤੀਆਂ ਹੋ ਰਹੀਆਂ।
ਇਹਦੇ ਹਾਲਾਤ ਜੀ ਅਸੀਂ ਤਾਂ ਇਹੀ ਕਹਿੰਦੇ ਜਿਹੜਾ ਇਹਨਾਂ ਲਾਇਸੈਂਸ ਵਾਲਾ ਜੀ ਅਸਲਾ ਜੀ ਇਹ ਕੈਂਸਲ ਹੋਵੇ ਜੀ, ਪ੍ਰਸ਼ਾਸਨ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹ ਨਰੂਆਣੇ ਦੇ ਹੈ ਜੀ ਤੇ ਇੱਕ ਬੰਗੀ ਨਗਰ ਦਾ ਜੀ।
ਕੁਛ ਲੈ ਕੇ ਗਏ ਪੈਸੇ ਪੂਸੇ ਜਾਂ?
ਪੈਸੇ ਜੀ ਗੱਲੇ 'ਚ ਜਿਹੜੇ ਸੀਗੇ ਉਹ ਲੈ ਗਏ ਸੀਗੇ, ਮੈਨੂੰ ਨਹੀਂ ਪਤਾ ਜੀ ਕਿੰਨੇ ਸੀਗੇ ਜੀ। ਮੇਰੇ ਹਿਸਾਬ ਨਾਲ ਤਾਂ ਪੈਸੇ ਤਾਂ ਥੋੜੇ ਸੀਗੇ ਜੀ।
ਪੈਸੇ ਵਾਲਾ ਬੰਦਾ ਫੜਿਆ ਗਿਆ ਕਿ
ਨਹੀਂ, ਦੂਜਾ ਫੜਿਆ ਗਿਆ ਜੀ, ਪੈਸੇ ਵਾਲਾ ਤਾਂ ਪਿਸਤੌਲ ਲੈ ਕੇ ਪੈਸੇ ਲੈ ਕੇ ਭੱਜ ਗਿਆ ਸੀ।
ਕੀ ਗੱਲਬਾਤ ਹੋਈ ਹੈਗੀ ਤੁਹਾਡੇ ਏਰੀਆ 'ਚ? ਦੱਸਿਆ ਜਾ ਰਿਹਾ ਗੋਲੀ ਚੱਲੀ ਹੈ।
ਮੈਨੂੰ ਫੋਨ ਆਇਆ ਸੀ ਸ਼ਹੀਦ ਬਾਬਾ ਦੀਪ ਸਿੰਘ ਨਗਰ ਗਲੀ ਨੰਬਰ 3 ਦੇ ਵਿੱਚ ਵਿੱਕੀ ਦੀ ਦੁਕਾਨ ਤੇ ਕੁਝ ਬੰਦੇ ਆਏ ਸੀਗੇ ਤੇ ਉਹਨਾਂ ਨੇ ਉਹ ਦੁਕਾਨ ਤੇ ਪਿਸਟਲ ਲਾ ਕੇ ਤੇ ਮਤਲਬ ਉਹਦੇ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਅਸੀਂ ਮੌਕੇ ਤੇ ਆਏ ਉਦੋਂ ਇੱਕ ਬੰਦਾ ਫੜਿਆ ਹੋਇਆ ਸੀਗਾ ਤੇ ਦੋ ਬੰਦੇ ਭੱਜ ਗਏ। ਤਾਂ ਉਹਦੇ
ਕਿਸ ਤਰ੍ਹਾਂ ਦੇ ਹਾਲਾਤ ਸੀ ਤੁਸੀਂ ਗਏ ਮੌਕੇ ਤੇ ਜਦੋਂ ਦੁਕਾਨ ਤੇ?
ਉਦੋਂ ਪੁਲਿਸ ਆ ਕੇ ਉਹਨੂੰ ਲੈ ਗਈ ਸੀ ਮੁੰਡੇ ਨੂੰ ਫੜ ਕੇ ਜਿਹੜਾ ਸੀਗਾ।
ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਕਿ ਕਰ ਲਈ ਗਈ ਸੀ?
ਨਹੀਂ, ਉਹ ਕਹਿੰਦਾ ਵੀ ਮੈਂ ਉਹ ਗੱਲਾ ਖਿਲਾ ਲਿਆ ਸੀ, ਕਹਿੰਦਾ ਗੱਲੇ ਚੋਂ ਕੁਛ ਹੀ ਲੈ ਗਏ।
ਪਤਾ ਲੱਗਿਆ ਕਿੱਥੋਂ ਦੇ ਇਹ ਵਿਅਕਤੀ?
ਨਹੀਂ, ਮੈਨੂੰ ਇਹਦੇ ਬਾਰੇ ਗੱਲ
ਅੱਛਾ ਜੀ, ਦੱਸਿਆ ਸੂਆ ਵੀ ਮਾਰਿਆ ਉਸਦੇ ਪਰ?
ਹਾਂ, ਉਹਦੇ ਇੱਥੇ ਵੱਜਿਆ ਕੁਛ ਸੂਆ, ਕਹਿੰਦੇ ਸੂਆ ਮਾਰਿਆ ਤੇ ਕੁਛ ਸੱਚ ਵੀ ਕਹਿੰਦੇ ਮੇਰੇ ਮਾਰਿਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਕਿੰਨੇ ਵਜੇ ਟਾਈਮ? 11, 11:15 ਵਜੇ ਦੀ ਲਗਭਗ।
ਅੱਛਾ, ਦੱਸਿਆ ਜਾ ਰਿਹਾ ਤਿੰਨ ਵਿਅਕਤੀ ਸੀਗੇ।
ਜੀ।
ਤੇ ਇੱਕ ਵਿਅਕਤੀ ਜਿਹੜਾ ਹਿਰਾਸਤ 'ਚ ਲੈ ਲਿੱਤਾ ਗਿਆ ਗਾ, ਦੋ ਹਜੇ ਫਰਾਰ ਨੇ।
ਬਿਲਕੁਲ।
ਪੈਸੇ ਪੂਸੇ ਵੀ ਲੈ ਕੇ ਗਏ ਨੇ ਲੋਕ?
ਨਹੀਂ, ਜਿਹੜੇ ਬੰਦੇ ਨਾਲ ਵਾਕਾ ਹੋਇਆ ਉਹ ਕਹਿੰਦਾ ਵੀ ਜੇ ਮੇਰਾ ਗੱਲਾ ਖੋਲ ਲਿਆ, ਮੈਨੂੰ ਪਤਾ ਕੀ ਲੈ ਗਏ, ਕਿੰਨੇ ਸੀਗੇ ਉਸ 'ਚ ਪੈਸੇ, ਉਹ ਲੈ ਗਏ।
ਤੁਸੀਂ ਆਏ ਹੋ ਨਾਲ ਇਹਨਾਂ ਦੇ, ਕੀ ਕਿਸ ਤਰ੍ਹਾਂ ਦੀ ਕਾਰਵਾਈ?
ਬਿਲਕੁਲ। ਇਹਨੂੰ ਕਿਹੜਾ ਹੁਣ ਲਿਆ ਕੇ ਤੇ ਹਸਪਤਾਲ ਦਾਖਲ ਤਾਂ ਕਰਾਇਆ ਵੀ ਜਿਹੜੇ ਤੇ ਸੂਆ ਵੱਜਿਆ ਜਾਂ ਕੋਈ ਹੋਰ ਸੱਟ ਪੇੜਾ, ਕਿਹੜਾ ਨੂੰ ਟ੍ਰੀਟਮੈਂਟ ਦਿੱਤਾ ਜਾਵੇ।
ਦੀਪਨਗਰ ਵਿਖੇ ਪਿਸਤੌਲ ਦੀ ਨੋਕ ਤੇ ਲੁੱਟ ਖੋਹ ਹੋਈ ਹੈ, ਕੀ ਮਾਮਲਾ ਤੇ ਕੀ ਕਾਰਵਾਈ?
ਅੱਜ ਸਾਡੀ ਇੱਕ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀ ਕਿ ਉੱਥੇ ਦੀਪਨਗਰ ਇੱਕ ਨਰੇਸ਼ ਕੁਮਾਰ ਵਿੱਕੀ, ਜਿਹਦੀ ਮੋਬਾਈਲਾਂ ਦੀ ਤੇ ਇਲੈਕਟ੍ਰੋਨਿਕਸ ਦੀ ਦੁਕਾਨ ਹੈ, ਜਦੋਂ ਆਪਣੀ ਦੁਕਾਨ ਤੇ ਬੈਠਾ ਸੀ ਤਾਂ ਉੱਥੇ ਤਿੰਨ ਵਿਅਕਤੀ, ਜਿਨ੍ਹਾਂ 'ਚ ਲਖਵੀਰ ਸਿੰਘ ਲੱਖੂ ਸਨ of Sadhu Singh Naruana ਪਿੰਡ ਦਾ, ਬਿੱਲਾ ਇਲਿਸ ਭੁਪਿੰਦਰ ਬੰਗੀ ਨਗਰ ਦਾ ਤੇ ਬਿਕਰਮਜੀਤ ਸਿੰਘ ਕ੍ਰਿਸ਼ਨਾ ਕਲੋਨੀ ਦਾ, ਇਹ ਉਹਦੀ ਦੁਕਾਨ ਤੇ ਲੁੱਟ ਖੋਹ ਦੀ ਨੀਅਤ ਨਾਲ ਆਏ ਤੇ ਉੱਥੋਂ ਪੈਸੇ ਲੁੱਟਣ ਲੱਗੇ ਤਾਂ ਉਹਦੇ ਇੱਕ ਸੂਆ ਮਾਰ ਕੇ ਇੰਜਰਡ ਵੀ ਕੀਤਾ ਹੈ। ਜਦੋਂ ਉਸੇ ਦੌਰਾਨ ਜਿਹੜੀ ਜਿਹੜੀ ਸਾਡੀ ਪੁਲਿਸ ਪਾਰਟੀ ਸੀ ਮੌਕੇ ਤੇ ਚਲੀ ਗਈ, ਜਿਹੜਾ ਲਖਵੀਰ ਲੱਖੂ ਆ ਨਰੂਆਣੇ ਦਾ, ਉਹਨੂੰ ਕਾਬੂ ਕਰ ਲਿਆ ਗਿਆ। ਜਿਹੜੇ ਦੋ ਬੰਦੇ ਸੀਗੇ ਭੁਪਿੰਦਰ ਬਿੱਲਾ ਤੇ ਬਿਕਰਮਜੀਤ, ਉਹ ਮੌਕੇ ਤੋਂ ਭੱਜ ਗਏ ਆ। ਉਹਨਾਂ ਵਾਸਤੇ ਅਲੱਗ-ਅਲੱਗ ਪਾਰਟੀਆਂ ਬਣਾਈਆਂ ਜਿਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਜਿਹੜਾ ਲਖਵੀਰ ਲੱਖੂ ਨੂੰ ਕਾਬੂ ਕਰ ਲਿਆ ਗਿਆ ਜਿਨ੍ਹਾਂ ਦੇ ਖਿਲਾਫ ਅਸੀਂ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾਵੇਗੀ।
ਦਾਖਲ ਵਗੈਰਾ ਵੀ ਹੋਇਆ ਸਰ?
ਹਾਂਜੀ, ਇਹ 'ਚ ਨਰੇਸ਼ ਕੁਮਾਰ ਵਿੱਕੀ ਆ, ਉਹ ਜਿਹੜਾ ਐਡਮਿਟ ਹੋਇਆ ਤੇ ਉਹਦਾ ਬਿਆਨ ਲਏ ਜਾ ਰਹੇ ਨੇ। ਬਿਆਨ ਤੋਂ ਬਾਅਦ ਜਿਹੜੀ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਸਖਤ ਕਾਰਵਾਈ ਕੀਤੀ ਜਾਵੇਗੀ।
ਪਤਾ ਲੱਗਿਆ ਮੁੱਢਲੇ ਇਲਾਕੇ ਵੀ ਜਿਹੜਾ ਅਸਲਾ ਸੀ ਉਹ ਲਾਇਸੈਂਸੀ ਸੀ ਕਿ ਦੂਸਰਾ ਸੀ?
ਨਹੀਂ, ਉਹ ਤਫਤੀਸ਼ ਦਾ ਵਿਸ਼ਾ, ਜਿਹੜੇ ਬੰਦੇ ਕਾਬੂ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਕਾਬੂ ਕਰਨ ਤੋਂ ਬਾਅਦ ਜਿਹੜਾ ਫਿਰ ਹੀ ਪਤਾ ਲੱਗੂਗਾ ਵੀ ਇਹ ਅਸਲਾ ਲਾਇਸੈਂਸੀ ਹੈ ਜਾਂ ਦੇਸੀ ਹੈ ਜਾਂ ਨਜਾਇਜ਼ ਹੈ।